ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਹੀਰਾ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨੀ ਹੈ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ। ਇੱਕ ਦੋਸਤੋ ਸੱਜਰ ਸੂਈ ਗਾਂ ਵਾ ਤੇ ਨਾਲ ਦੋਸਤੋ ਇੱਕ ਜਿਹੜੀ ਇਹ ਗੱਬਣ ਮੱਝ ਆ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਤੇ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀ ਜੀ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਦੱਸੋ ਕਿੱਦਾਂ ਕੰਮ ਕਾਰ ਚੱਲੀ ਜਾਂਦਾ?
ਬਸ ਵਧੀਆ ਵਧੀਆ, ਚੜ੍ਹਦੀ ਕਲਾ।
ਵਧੀਆ। ਇਹ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਆਪਣਾ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤੇ ਨਾਮ ਮੇਰਾ ਹੈਗਾ ਹੀਰਾ ਸਿੰਘ।
ਹਾਂਜੀ ਹਾਂਜੀ, ਅੱਛਾ ਜੀ,
ਫੋਨ ਨੰਬਰ ਹੈਗਾ 81980 52854।
ਹਾਂਜੀ, 8198052854।
ਹਾਂਜੀ
ਠੀਕ ਹੈ ਜੀ। ਅੱਛਾ ਵੀਰ ਜੀ, ਪਸ਼ੂ ਵਪਾਰ ਦਾ ਕੰਮ ਹੈ ਆਪਣਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਵਪਾਰ ਕਰਦੇ ਨੂੰ ਆਪਾਂ?
ਵਪਾਰ ਕਰਦੇ ਨੂੰ ਆਪਾਂ ਪਹਿਲਾਂ ਡੈਡੀ ਕਰਦੇ ਹੁੰਦੇ ਆਪਣੇ, ਤੇ ਕੋਈ 15 ਸਾਲ ਹੋ ਚੱਲੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਜ਼ਿਆਦਾ ਮੱਝਾਂ ਹੁੰਦੀਆਂ ਕਿ ਗਾਵਾਂ ਲਿਆਉਂਦੇ?
ਜ਼ਿਆਦਾਤਰ ਮੱਝਾਂ ਹੀ ਆਪਣੇ ਤੋਂ ਹੁੰਦੀਆਂ।
ਅੱਛਾ ਜੀ,
ਹਾਂਜੀ, ਕੋਈ ਚੰਗੀ ਗਾਂ ਹੋਵੇ ਫੇਰ ਹੀ ਲਿਆਉਣੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਦੋ ਪਸ਼ੂ, ਇੱਕ ਮੱਝ ਤੇ ਇੱਕ ਗਾਂ। ਸ਼ੁਰੂ ਕਰਦੇ ਆਪਾਂ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ ਦੀ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨਾ ਟਾਈਮ ਹੋ ਗਿਆ?
ਗਾਂ ਜੀ ਦੂਸਰਾ ਸੂਆ ਸੂਈ ਆ, ਤੇ ਅੱਜ ਸੂਈ ਨੂੰ ਕੋਈ 7-8 ਦਿਨ ਹੋ ਗਏ ਆ, ਤੇ ਹੁਣ ਇਹਦੇ ਥੱਲੇ ਕੋਈ ਜਿਹੜਾ ਨੈਟ ਤਿਆਰ ਆ, ਕੋਈ 17-18 ਕਿਲੋ ਦੁੱਧ ਹੋਊਗਾ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ। ਬੱਚਾ ਕੀ ਦਿੱਤਾ ਨੇ? ਬੱਚਾ।
ਬੱਚਾ, ਹਾਂਜੀ।
ਠੀਕ ਹੈ ਜੀ। 17-18 ਕਿਲੋ ਸਟਾਰਟਿੰਗ ਤੋਂ ਆ।
ਕੋਈ ਭੂਰ ਛੱਟਾ ਨਹੀਂਗਾ, ਤੇ ਥਣ ਥੁਣੀ ਬਹੁਤ ਚੰਗਾ, ਜਦੋਂ ਪਸਮ ਜਾਂਦੀ ਹੈ ਨਾ, ਬਹੁਤ ਜ਼ਿਆਦਾ vadiya farm ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਵੀਰ ਜੀ, ਤੋਰ ਕੇ ਦਿਖਾਈਏ ਇੱਕ।
ਹਾਂਜੀ।
ਦੋਸਤੋ, ਦੂਜਾ ਸੂਆ ਸੂਈ ਹੈ, 7-8 ਦਿਨ ਦਾ ਟਾਈਮ ਵੀਰ ਕਹਿੰਦਾ ਵੀ ਸੂਈ ਨੂੰ ਹੋ ਗਿਆ ਵਾ। ਸਟਾਰਟਿੰਗ ਦੋਸਤੋ ਇਹਨੇ 17-18 ਲੀਟਰ ਤੋਂ ਕੀਤੀ ਹੈ। ਚੰਗੀ ਦੋਸਤੋ ਬਰੀਡ ਆ, ਗਰਮੀ ਦੇ ਵਿੱਚ ਦੋਸਤੋ ਇਹ ਗਾਵਾਂ ਬਹੁਤ ਘੱਟ ਘਰਕਦੀਆਂ, ਦੁੱਧ ਚੰਗਾ ਦੇ ਦਿੰਦੀਆਂ। ਆਹ ਕਰੋ ਚੈੱਕ ਦੋਸਤੋ, ਅਡਰ ਕੁਆਲਿਟੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ ਜੀ।
ਆਵੇ ਅਗਲੇ ਬੰਨੇ ਦਿਖਾਇਆ, ਬਹੁਤ ਜ਼ਿਆਦਾ ਥੱਲੇ।
ਆਹ ਦੋਸਤੋ ਕਰੋ ਜੀ ਚੈੱਕ। ਦੋਸਤੋ, ਵੀਡੀਓ ਬਣਾਉਣ ਦਾ ਟਾਈਮ ਜਿਹੜਾ ਕੋਈ ਤਕਰੀਬਨ ਦੁਪਹਿਰ ਦਾ 4 ਵਜੇ ਦਾ ਜੀ,
3:30 ਹੋ ਗਏ।
3:30 4 ਦਾ ਟਾਈਮ ਹੈ ਜੀ, ਇੰਨਾ ਕੁ ਟਾਈਮ। ਹਾਂਜੀ, ਬਾਕੀ ਦੋਸਤੋ ਜਿਹੜੇ ਵੀ ਵੀਰ ਨੇ ਪਸ਼ੂ ਖਰੀਦਣਾ ਵਾ, ਤਸੱਲੀ ਦੋਸਤੋ ਤੁਸੀਂ ਆਪ ਆਪਣੀ ਕਰ ਲੈਣੀ ਹੁੰਦੀ ਹੈ। ਥਣਾਂ ਥੁਣਾਂ ਦੀ ਕੁਆਲਿਟੀ ਆਪਣੀ ਚੈੱਕ ਕਰਕੇ ਪਸ਼ੂ ਖਰੀਦਿਆ ਕਰੋ। ਹਵਾਨੇ ਦੇ ਦੋਸਤੋ ਜਿਹੜੀਆਂ ਨਾੜਾਂ ਵਾ ਕਰੋ ਚੈੱਕ ਜੀ।
ਬਾਕੀ ਠੰਡੀ ਸੀਲ ਬੜੀ ਆ, ਕੋਈ ਵੰਗਾ ਨਹੀਂ ਪਾਉਣਾ, ਕੁਛ ਨਹੀਂ ਆ।
ਅੱਛਾ ਜੀ, ਆਹ ਦੋਸਤੋ ਕਰੋ ਜੀ ਮਿਲਕ ਵੈਨ ਚੈੱਕ।
ਹਾਂਜੀ।
ਦੋਸਤੋ ਬਹੁਤ ਮੋਟੀ ਮਿਲਕ ਵੈਨ ਹੈ ਤੇ ਆਹ ਨਾੜਾਂ ਕਰੋ ਚੈੱਕ ਤੇ ਥਣਾਂ ਦੀ ਕੁਆਲਿਟੀ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ। ਬੈਕ ਸਾਈਡ ਤੇ ਦੋਸਤੋ ਨਾੜਾਂ ਹਵਾਨੇ ਦੇ ਆਹ ਕਰੋ ਜੀ ਚੈੱਕ।
ਆਹ ਦੋਸਤੋ ਕਰੋ ਚੈੱਕ, ਐ ਪੂਰਾ ਬਿਜਲੀ ਘਰ ਬਣਿਆ ਪਿਆ ਜੀ, ਆਹ ਵੇਖੋ ਜੀ। ਅੱਛਾ ਵੀਰ ਜੀ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਬਾਤ ਕਰ, ਕੋਈ ਛਾੜ ਛੁੜ ਮਾਰਦੀ ਹੋਏ?
ਨਾ ਨਾ, ਕੋਈ ਪੂਰ ਛੱਟਾ ਨਹੀਂ, ਕੋਈ ਧਾਰ ਵੱਧ ਘੱਟ ਨਹੀਂ, ਨਾ ਨਾ, ਕੋਈ ਨਹੀਂ। ਬਾਕੀ ਜਿਹੜੇ ਵੀਰ ਨੇ ਆਉਣਾ, ਭਾਵੇਂ ਤਿੰਨ ਡੰਗ ਚੋ ਕੇ ਲੈ ਜਾਓ, ਚਾਰ ਲੈ ਜਾਓ ਆਪਣੇ ਘਰੇ।
ਠੀਕ ਹੈ ਜੀ।
ਜਦੋਂ ਬੂਹੇ ਬਾਹਰ ਹੋ ਗਈ, ਕਿਸੇ ਚੀਜ਼ ਦੀ ਆਪਣੀ ਕੋਈ ਗਰੰਟੀ ਨਹੀਂ ਹੁੰਦੀ, ਕਿਉਂਕਿ ਆਪਾਂ ਵੀ ਅੱਗੋਂ ਲੈ ਕੇ ਆਉਣੇ ਆ ਤੇ ਜਿੰਨੇ ਵੀ ਵੇਖਣੀ ਆਣ ਕੇ ਤਿੰਨ ਡੰਗ ਚੋਲੇ ਵਾ ਤਾਂ ਲੀਟਰ ਨਾਲ ਮਿਲ ਕੇ ਲੈ ਜੇ।
ਹਾਂਜੀ, ਆਪਣੀ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਿਉਂਕਿ ਆਪਾਂ ਡੇਲੀ ਡੇਲੀ ਕਿਸੇ ਨੂੰ ਗਰੰਟੀਆਂ ਦੇਣ ਲੱਗੀਏ ਤੇ ਫਿਰ ਤੇ ਆਪਾਂ ਡੰਗਰ ਹੀ ਨਾ ਵੇਚ ਨਹੀਂ ਸਕਦੇ।
ਹਾਂਜੀ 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 ਹਾਂਜੀ, ਨਹੀਂ ਤੇ ਗੱਲ ਹੈ।
ਹਾਂਜੀ ਹਾਂਜੀ।
ਦੋਸਤੋ, ਗੱਲ ਵੀਰ ਨੇ ਬਹੁਤ ਵਧੀਆ ਕਹੀ ਹੈ। ਭਾਵੇਂ ਦੋਸਤੋ ਜੇ ਕੋਈ ਦੂਰੋਂ ਕਿਸੇ ਵੀਰ ਨੇ ਖਰੀਦਣੀ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾ ਸਕਦਾ, ਇੱਕ ਟਾਈਮ ਦੋ ਟਾਈਮ ਚਵਾ ਲੇ। ਜੇ ਕਿਸੇ ਵੀਰ ਨੇ ਦੋਸਤੋ ਨੇੜੇ ਆ ਕੋਈ ਪਹੁੰਚ ਕਰਕੇ ਆਪਣੀ ਵਿਜ਼ਿਟ ਕਰਕੇ ਦੋਸਤੋ ਚਵਾਈ ਕਰ ਸਕਦਾ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਬਾਕੀ ਗਰੰਟੀ ਦੋਸਤੋ ਵੀਰ ਦੇ ਆਪਣੇ ਘਰ ਦੀ ਹੈ। ਤੁਹਾਡੇ ਘਰ ਜਾ ਕੇ ਦੋਸਤੋ ਤੁਸੀਂ ਕਿਹੋ ਜਿਹੀ ਸੇਵਾ ਕਰਦੇ ਜੋ ਤੁਹਾਡੇ ਤੇ ਡਿਪੈਂਡ ਕਰਦੀ ਹੈ।
ਜ਼ਿਆਦਾ ਨਹੀਂ, ਕੋਈ 23-24 ਕਿਲੋ ਦੇ ਆਰਾਮ ਨਾਲ ਦਊਗੀ, ਕਿਉਂਕਿ ਬਰੀਡ ਦੀ ਗਾਂ ਏ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਵੀਰ ਜੀ, ਮੁੱਲ ਦਾ ਕੀ ਕਰਦੇ ਹੋ?
ਹਾਂਜੀ ਹਾਂਜੀ। ਮੁੱਲ ਇਹਦਾ ਜੀ ਮੁੱਲ 65,000 ਰੁਪਈਆ, 60,000 ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ
65,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। 60,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਜਿਹੜਾ ਵੀਰ ਭਰਾ ਖਰੀਦਣਾ ਹੋਊਗਾ, ਮਾਣ ਤਾਣ ਉਹਦਾ ਮੌਕੇ ਤੇ ਜ਼ਰੂਰ ਹੋਊਗਾ। ਵੀਡੀਓ ਦੇ ਵਿੱਚ ਦੋਸਤੋ ਜਿਹੜੇ ਮੁੱਲ ਹੁੰਦੇ ਫਿਕਸ ਨਹੀਂ ਹੁੰਦੇ, ਥੋੜਾ ਬੜਾ ਮਾਣ ਤਾਣ ਜ਼ਰੂਰ ਹੁੰਦਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ, ਐਂਡ ਤੱਕ ਦੋਸਤੋ ਵੀਡੀਓ ਜ਼ਰੂਰ ਵੇਖਿਆ ਕਰੋ। ਹਾਂਜੀ ਵੀਰ ਜੀ, 2 ਨੰਬਰ ਬਾਰੇ ਆਪਾਂ ਮੱਝ ਬਾਰੇ ਗੱਲ ਕਰੀਏ ਜੀ, ਕੀ ਡਿਟੇਲ ਹੈ ਵੀਰ ਜੀ ਦੀ?
ਹਾਂਜੀ। ਮੱਝ ਇਹ ਜੀ ਆਪਣੇ ਤੋਂ ਨਾ ਪਿਛਲੇ ਸੂਏ ਦੂਸਰੇ ਸੂਏ ਗਈ ਹੈ, ਕੋਈ 4 ਮਹੀਨੇ ਦੀ ਸੂਈ ਹੋਈ ਸੀ ਤੇ ਉਦੋਂ 4 ਮਹੀਨੇ ਸੂਈ ਥੱਲੇ ਕਮ ਸੇ ਕਮ ਕੋਈ 14-15 ਕਿਲੋ ਦੁੱਧ ਸੀ, ਤੇ ਹੁਣ ਮੰਨ ਲਓ ਵੀ ਸੰਭੀ ਵੀ ਜ਼ਿਆਦੀ ਆ, ਤੇ ਹੁਣ ਜ਼ਿਆਦਾ ਨਹੀਂ ਕੋਈ ਆਪਾਂ ਆਂਦੇ 17-18 ਕਿਲੋ ਆਰਾਮ ਨਾਲ ਦਊਗੀ।
ਅੱਛਾ ਜੀ, ਠੀਕ ਹੈ ਜੀ। ਹਾਂ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ, ਅਜੇ ਕਿੰਨਾ ਕੁ ਟਾਈਮ ਵੀਰ ਬਾਕੀ ਪਿਆ ਸੂਣ ਤੇ?
ਅਜੇ ਤੇ 15 ਦਿਨ ਪਏ ਆ ਜੀ।
15 ਦਿਨ ਪਏ ਆ ਸੂਣ।
ਹਾਂਜੀ, 10 ਦਿਨ ਪੂਰੇ ਹੋਣ ਚ ਤੇ ਬਾਕੀ ਉੱਤੇ 5 ਦਿਨ ਲੈ ਹੀ ਜਾਣੇ ਆ।
ਠੀਕ ਹੈ ਜੀ। 4-5 ਉੱਤੇ ਲੈ ਜਾਂਦੇ ਆਪਾਂ।
ਹਾਂਜੀ ਹਾਂਜੀ।
ਹਾਂਜੀ, ਤੇ ਇਹਨੂੰ ਵੀ
ਬਾਕੀ ਇਹ ਆ ਵੀ ਜਦੋਂ ਹਵਾਨਾ ਕੱਢਦੀ ਆ, ਮੰਨ ਲਓ ਗਾਵਾਂ ਨੂੰ ਪਰੇ ਕਰ ਦਿੰਦੀ ਆ।
ਠੀਕ ਹੈ ਜੀ।
ਹਾਂਜੀ।
ਸੂਆ ਵੀਰ ਕਿੰਨਵਾਂ ਸੂਣੀ ਹੈ?
ਸੂਆ ਕੀ ਤੀਸਰਾ ਸੂਣਾ ਏ।
ਤੀਸਰਾ ਸੂਆ ਸੂਣੀ ਹੈ ਜੀ।
ਹਾਂਜੀ।
ਠੀਕ ਹੈ। ਦੂਜੇ ਸੂਏ ਦੋਸਤੋ ਨੇ 17-18 ਕਿਲੋ ਦੁੱਧ ਚਵਾਇਆ ਜੀ।
ਜਿੰਨੀਆਂ ਕਿਤੇ ਮੱਝਾਂ ਆਮ ਥੱਲੇ ਹਵਾਨਾ ਹੁੰਦਾ, ਉਹਨਾਂ ਕਿਤੇ ਹੋਣੀ ਹੈਗਾ ਥੱਲੇ।
ਠੀਕ ਹੈ ਜੀ।
ਹਾਂਜੀ।
ਇਹ ਤੋਰੀਏ ਵੀਰ ਨੂੰ। ਦੋਸਤੋ ਚੰਗਾ ਕੱਦ ਕਾਠ ਹੈ, ਪੂਰਾ ਫੁੱਲ ਹੈਵੀ ਬੋਡੀ weight ਹੈ ਪੂਰੀ ਦੋਸਤੋ। ਜੈਡ ਬਲੈਕ ਹੈ, ਥੋੜੇ ਜਿਹੇ ਪੂਛ ਤੇ ਵਾਲ ਥੋੜੇ ਜਿਹੇ ਵਾਈਟ ਹੈ, ਬਾਕੀ ਦੋਸਤੋ ਸਾਰੀ ਜੈਡ ਬਲੈਕ ਹੀ ਆ। ਕਰੋ ਚੈੱਕ। ਆਹ ਲਓ ਦੋਸਤੋ ਦੀ ਫੇਸ ਕੁਆਲਿਟੀ ਕਰ ਲਓ ਚੈੱਕ। ਖਲੋਤੀ ਮੱਝ ਦੀ, ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਤੋਂ।
ਅਜੇ ਅੱਜ ਹੀ ਆਈ ਹੈ ਨਾ ਘਰੋਂ, ਉਹਨਾਂ ਦੀ ਇੱਕੋ ਮੱਝ ਹੀ ਘਰੋਂ ਨਹੀਂ ਕੱਢੀ ਕਦੀ ਨਾ।
ਹਾਂਜੀ ਹਾਂਜੀ, ਠੀਕ ਹੈ ਜੀ। ਓਪਰਾਪਨ ਦੋਸਤੋ ਥੋੜਾ ਜ਼ਰੂਰ ਕਰਦੀ, ਕੋਸ਼ਿਸ਼ ਕਰਦੇ ਆ ਤੋੜ ਕੇ ਵਿਖਾਉਣ ਦੀ, ਜਿੰਨੀ ਕੁ ਤੋੜ ਕੇ ਵਿਖਾ ਸਕੇ ਆਪਾਂ।
ਆ ਜਾ ਜਾ।
ਆਹ ਲਓ ਜੀ, ਕਰੋ ਚੈੱਕ। ਕਿਉਂਕਿ ਦੋਸਤੋ ਜਦੋਂ ਦੂਜੇ ਥਾਂ ਪਸ਼ੂ ਆਉਂਦਾ, ਡਰਦਾ ਪਸ਼ੂ ਜ਼ਰੂਰ ਆ। ਆਹ ਲਓ ਜੀ ਦੋਸਤੋ, ਪੂਰਾ ਫੁੱਲ ਹੈਵੀ ਬੋਡੀ weight, ਪੁੱਠ ਪੁੜੇ ਦੀ ਚੌੜਾਈ ਕਰੋ ਜੀ ਚੈੱਕ, ਆਹ ਕਰੋ ਜੀ। ਆਹ ਦੋਸਤੋ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦੇਣਾ ਵੀ ਆਹ ਪਿੱਠ ਪੁੜੇ ਦੀ ਕਰੋ ਚੌੜਾਈ ਚੈੱਕ। ਅਡਰ ਕੁਆਲਿਟੀ ਦੋਸਤੋ ਕਰਮ ਵਾਲੀ ਸੋਹਣੀ ਤਿਆਰ ਕਰੀ ਹੁੰਦੀ ਹੈ। ਜੇ 15 ਦਿਨ ਦਾ ਟਾਈਮ ਜਿਹੜਾ ਤੇ ਸੂਣ ਦੇ ਵਿੱਚ ਬਾਕੀ ਪਿਆ ਵਾ।
ਦੋਵਾਂ ਮਹੀਆਂ ਜਿੰਨਾ ਦੁੱਧ ਦਊਗੀ ਇਹ ਤਾਂ।
ਠੀਕ ਹੈ ਜੀ।
ਹਾਂਜੀ।
ਦੋਸਤੋ ਬਾਕੀ ਗਾੜੀ ਮੌਸਮ ਵੀ ਚਲੋ ਮਹਾਰਾਜ ਦੀ ਮਿਹਰ ਨਾਲ ਚੰਗਾ ਆਉਂਦਾ ਜਾਂਦਾ, ਕਿਉਂਕਿ ਗਰਮੀ ਦਾ ਗਾਂਹ ਕੰਮ ਜ਼ੋਰ ਘਟਦਾ ਹੀ ਰਹਿਣਾ ਹੁਣ।
ਫਿਰ ਇਹ ਨਹੀਂ ਕੋਈ ਧੱਕ ਗਾਂ ਵਾ, ਜਿੰਨੀ ਬਣਨੀ ਸਾਰੀ ਪਛਾਣ ਹੀ ਬਣਨੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਉੱਪਰ ਆਪਾਂ ਨੂੰ ਦੋਸਤੋ ਥੋੜਾ ਜਿਹਾ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਜ਼ਰੂਰ ਕਰਦੀ ਹੈ, ਫੇਸ ਕੁਆਲਿਟੀ ਚੈੱਕ ਕਰ ਲਓ ਕਰਾਂ ਦੀ।
ਬਾਕੀ ਪਿੰਡੇ ਦੇ ਨਾੜਾਂ ਵੇਖੋ ਸਾਰੀਆਂ ਇਸ ਤਰ੍ਹਾਂ ਹੀ।
ਤੇ ਆਹ ਦੋਸਤੋ ਕਰੋ ਚੈੱਕ, ਬਰੀਕ ਚਮੜੀ ਦੋਸਤੋ ਬਿਲਕੁਲ ਇਹਦੀ।
ਥਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ ਆ। ਲਓ ਜੀ, ਕਰੋ ਚੈੱਕ।
ਫੁੱਟ ਫੁੱਟ ਤੇ ਥਣ ਲੱਗਾ ਆ।
ਹਾਂਜੀ ਹਾਂਜੀ, ਅਜੇ ਦੋਸਤੋ ਇਹਨੇ ਜਿੰਨਾ ਚਿਰ ਸੂਣਾ ਹੋਣ ਚਿਰ ਇਹਦਾ ਅਡਰ ਕੁਆਲਿਟੀ ਬਹੁਤ ਜ਼ਿਆਦਾ ਤਿਆਰ ਕਰ ਲੈਣੀ ਹੈ। ਬਾਕੀ ਦੋਸਤੋ ਜਿਹੜੇ ਵੀਰ ਨੇ ਖਰੀਦਣੀ ਹੈ, ਤਸੱਲੀ ਤੁਸੀਂ ਆਪ ਕਰ ਲੈਣੀ ਹੁੰਦੀ ਹੈ। ਪੁੱਛਦੇ ਆ ਵੀਰ ਤੋਂ ਮੁੱਲ ਦਾ, ਕੀ ਮੁੱਲ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਮੁੱਲ ਦਾ ਕੀ ਕਰਦੇ ਹੋ?
ਮੁੱਲ ਇਹਦਾ ਜੀ ਹੁਣ ਜੇ ਤਾਂ ਮਤਲਬ ਆਪਾਂ ਸੂਈ ਵੇਚ ਗਏ, ਫਿਰ ਤੇ ਆਪਾਂ ਚਵਾ ਕੇ ਵੀ 1 30 40 ਤੋਂ ਘੱਟ ਨਹੀਂ ਵੇਚਣੀ।
ਹਾਂਜੀ, ਠੀਕ ਹੈ ਜੀ।
ਜਿਹੜਾ ਅੱਜ ਦਾ ਮੁੱਲ ਹੈ ਇਹਦਾ, ਮੁੱਲ ਇਹਦਾ 1,15,000 ਰੁਪਈਆ।
ਹਾਂਜੀ, ਹਾਂਜੀ,
ਹਾਂ ਨਾ ਜਿਹੜੀ 1.10 ਹੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਕਿਉਂਕਿ ਇਹ ਤਾਂ ਆਪਣੇ ਘਰੋਂ ਗਈ ਹੋਈ ਆ, ਇਹਦਾ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ, ਭਾਵੇਂ ਸੂਈ ਵੇਚ ਦਈਏ।
ਦੋਸਤੋ ਗੱਬਣ ਦਾ ਮੁੱਲ, ਹਾਂਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਵੀਰ ਨੇ ਅੱਜ ਦਾ ਮੁੱਲ ਮੰਗਿਆ, 2-4 ਦਿਨ ਦੇ ਵਿੱਚ ਜੇ ਸੇਲ ਹੁੰਦੀ ਹੈ ਤੇ 1,10,000 ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਆਪਾਂ ਸੇਲ ਕਰਾਂਗੇ। ਤੇ ਜੇ ਦੋਸਤੋ ਇਹ ਸੂਈ ਵੀ ਗਈ ਫੇਰ ਦੋਸਤੋ ਮੁੱਲ ਉਦੋਂ ਦਾ ਉਦੋਂ ਦਾ ਹੋਊਗਾ। ਇਹਦੀ ਦੋਸਤੋ ਥਣਾਂ ਦੀ ਕੁਆਲਿਟੀ ਆ ਕਰੋ ਚੈੱਕ ਜੀ। ਨਾੜਾਂ ਦੋਸਤੋ ਆ ਗਾਵਾਂ ਵਰਗੀਆਂ ਦੇ ਹਵਾਨੇ ਤੇ ਲੱਗੀਆਂ, ਆ ਕਰੋ ਜੀ ਚੈੱਕ।
ਆ ਸਾਰੇ ਸਰੀਰ ਦੇ ਨਾੜਾਂ ਹੀ ਨਾੜਾਂ।
ਹਾਂਜੀ, ਬਰੀਕ ਚਮੜੀ ਦੋਸਤੋ, ਬਿਲਕੁਲ ਡਰਦੀ ਕਰਕੇ ਦੋਸਤੋ ਥੋੜਾ ਜਿਹਾ ਮੈਂ ਤੋੜ ਕੇ ਘੱਟ ਦਿਖਾ ਸਕਿਆ ਕਿਉਂਕਿ ਤੁਰਦੀ ਨਹੀਂ ਗੀ, ਜ਼ਿਆਦਾ ਡਰਦੀ ਹੈ। ਬਾਕੀ ਦੀ ਖਲੋਤੀ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਦੋ ਪਸ਼ੂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ, ਇੱਕ ਮੱਝ, ਇੱਕ ਗੱਭਣ ਹੈ, ਬਿਲਕੁਲ ਤਿਆਰੀ ਜੇ ਸੂਣ ਦੇ। ਤੇ ਪਹਿਲੇ ਨੰਬਰ ਤੇ ਦੋਸਤੋ ਜਿਹੜੀ ਗਾਂ ਤੁਹਾਨੂੰ ਦਿਖਾਈ ਹੈ, ਬਿਲਕੁਲ ਦੋਸਤੋ ਸੱਜਰ ਸੂਈ ਗਾਂ ਵਾ। ਬੱਚਾ ਦੋਸਤੋ ਇਹਨੇ ਆ ਵੱਛਾ ਦਿੱਤਾ ਵਾ। 17-18 ਲੀਟਰ ਸਟਾਰਟਿੰਗ ਦੁੱਧ ਦੀ ਦੋਸਤੋ ਇਹਦੀ ਕਪੈਸਿਟੀ ਹੁੰਦੀ ਮੌਕੇ ਦੀ ਤਿਆਰ ਆ। ਦੋਸਤੋ ਕਰੋ ਚੈੱਕ ਇਹਦੀ ਮਿਲਕ ਵੈਨ। ਮੁੱਲ ਦੋਸਤੋ ਦੋਵਾਂ ਮੱਝਾਂ, ਮੱਝ ਦੇ ਤੇ ਗਾਂ ਦੇ ਵੀਰ ਨੇ ਤੁਹਾਨੂੰ ਦੱਸ ਦਿੱਤੇ ਆ। ਬਾਕੀ ਦੋਸਤੋ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰ ਲੈਣੀ ਹੈ, ਆਪਣੀ ਤਸੱਲੀ ਕਰਕੇ ਪਸ਼ੂ ਖਰੀਦ ਲਿਆ ਕਰੋ ਦੋਸਤੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।